ਜਿਹ ਪ੍ਰਸਾਦਿ ਤੂੰ ਪ੍ਰਗਟੁ ਸੰਸਾਰਿ। ਫੇਰ ਸੰਸਾਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੋਈ ਹੈ ਜੀ। ਦੇਖੋ, ਸੰਸਾਰ ਵਿੱਚ ਕਾਮਯਾਬੀ ਬਖਸ਼ਿਸ਼ ਕੀਤੀ ਹੈ ਨਾ, ਜੇ ਕਿਸੇ ਤਰ੍ਹਾਂ ਦੀ ਕਾਮਯਾਬੀ ਬਖਸ਼ਿਸ਼ ਕੀਤੀ ਹੈ, ਉਹਦੀ ਕਿਰਪਾ ਹੈ। ਜਿਹ ਪ੍ਰਸਾਦਿ ਤੂੰ ਪ੍ਰਗਟੁ ਸੰਸਾਰਿ, ਲੋਕ ਤੁਹਾਨੂੰ ਮੈਨੂੰ ਪਿਆਰ ਕਰਦੇ ਨੇ। ਜੇ ਤੁਹਾਨੂੰ ਪਿਆਰ ਕਰਦੇ ਨੇ ਨਾ ਸਾਰੇ, ਤੁਹਾਡੇ ਨਾਲ ਬੋਲਣਾ ਚਾਹੁੰਦੇ ਨੇ, ਤੁਹਾਨੂੰ ਚੰਗਾ ਸਮਝਦੇ ਨੇ, ਸ਼ੁਕਰ ਕਰੋ। ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਮੂਲ ਬਿਲਕੁਲ ਵੀ ਮਨੋਂ ਨਾ ਵਿਸਾਰ। ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਸਾਚੇ ਕਾ ਭਉ ਪਾਵੈ, ਗੁਰਮੁਖ ਗੁਰਮੁਖ ਬਾਣੀ ਅਘੜ ਕਢਾਵੈ, ਗੁਰਮੁਖ ਬਾਣੀ ਅਘੜ ਕਢਾਵੈ। ਗੁਰਮੁਖ ਨਿਰਮਲ ਹਰ ਗੁਣ ਗਾਵੈ, ਗੁਰਮੁਖ ਨਿਰਮਲ ਹਰ ਗੁਣ ਗਾਵੈ। ਗੁਰਮੁਖ ਪਵਿੱਤ ਪਰਮ ਪਦ ਪਾਵੈ, ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਗੁਰਮੁਖ ਰੋਮ ਰੋਮ ਹਰ ਧਿਆਵੈ। ਨਾਨਕ ਗੁਰਮੁਖ ਸਾਚ ਸਮਾਵੈ, ਨਾਨਕ ਗੁਰਮੁਖ ਸਾਚ ਸਮਾਵੈ। ਮਨਾ ਨਾ ਭੁਲਾ, ਤਿਸ ਪ੍ਰਭ ਕਉ ਮੂਲ ਨ ਮਨੋ ਵਿਸਾਰ। ਬੇਨਤੀ ਕੰਮ ਕਰਦੀ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੁ, ਵਿਸਰ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਹੋਏ। ਨਾ ਭੁਲਾ ਮਨਾ, ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਜਿਹ ਪ੍ਰਸਾਦ ਤੇਰਾ ਪ੍ਰਤਾਪ, ਉਹਦੀ ਕਿਰਪਾ ਦੁਆਰਾ ਹੀ ਮਨਾ ਤੇਰਾ ਪ੍ਰਭਾਵ ਹੈ, ਲੋਕੀ ਜਾਣਦੇ ਨੇ ਮਨਾ, ਤੈਨੂੰ ਕੁਝ ਸਮਝਦੇ ਨੇ ਲੋਕੀ।
ਉਹਦੀ ਕਿਰਪਾ ਕਰਕੇ ਹੀ, ਉਹਦੇ ਨਾਮ ਕਰਕੇ ਹੀ ਤੇਰਾ ਪ੍ਰਤਾਪ ਹੈ। ਸ਼ੁਕਰ ਕਰੀਏ। ਜੇ ਨਾ ਜੁੜੇ, ਨਾ ਸ਼ੁਕਰ ਕੀਤਾ, ਨਾ ਸੰਗਤ ਕੀਤੀ, ਨਾ ਨਾਮ ਨਾਲ ਜੁੜੇ, ਨਾ ਮਾੜੀ ਸੰਗਤ ਛੱਡੀ, ਵੇਖੋ ਫਿਰ ਚੋਟ ਮਾਰਦੇ ਨੇ। ਰੇ ਮਨ ਮੂੜ ਤੂੰ ਤਾ ਕੋ ਜਾਪ। ਮੂੜ ਮਨ ਮੂੜ, ਹੇ ਮੂਰਖ ਮਨ, ਮੂਰਖ ਮਨਾ, ਜੇ ਸਭ ਕੁਝ ਮਿਲ ਗਿਆ ਨਾ, ਕਿਰਪਾ ਹੋ ਗਈ, ਇੱਕ ਤੇ ਠੀਕ ਹੈ, ਇੱਕ ਤੇ ਟੁੱਟੇ ਹੋਏ ਨੇ, ਕਈ ਵਾਰ ਜੁੜ ਕੇ ਵੀ ਬੜਾ ਵੱਡਾ ਹੰਕਾਰ ਪੈਦਾ ਹੋ ਜਾਂਦਾ ਹੈ। ਮਨਾ ਐਵੇਂ ਨਾ ਬੋਲੀ ਮੈਂ ਵੱਡਾ। ਰੇ ਮਨ ਮੂੜ ਤੂੰ ਤਾ ਕੋ ਜਾਪ, ਜਿਹਦੀ ਕਿਰਪਾ ਨਾਲ ਵੱਡਾ ਹੋਇਆ ਉਹਨੂੰ ਜਪ। ਤਾਂ ਫਿਰ ਹੋਏਗਾ ਕੀ? ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਜੇ ਪ੍ਰਸਾਦ ਤੇਰੇ ਕਾਰਜ ਪੂਰੇ। ਜੋ ਸੋਚਦਾ ਨਾ, ਜੇ ਵਾਹਿਗੁਰੂ ਜੀ ਨੇ ਕਿਰਪਾ ਕਰ ਦਿੱਤੀ ਹੈ, ਜੋ ਸੋਚਦਾ ਉਦੋਂ ਹੀ ਪੂਰਾ ਹੋ ਜਾਂਦਾ, ਉਦੋਂ ਹੀ ਪੂਰਾ ਹੋਏਗਾ। ਸ਼ੁਕਰ ਕਰੀਏ ਤੇ ਉਹਨੂੰ ਕਿਤੇ ਦੂਰ ਨਾ ਸਮਝੀਏ। ਤਿਸੈ ਜਾਨ ਮਨ ਸਦਾ ਹਜੂਰੇ, ਤਿਸੈ ਜਾਨ ਮਨ ਸਦਾ ਹਜੂਰੇ। ਉਹ ਮਨਾ ਆਪਣੇ ਨੇੜੇ ਸਮਝ, ਹਾਜ਼ਰ ਨਾਜ਼ਰ ਸਮਝ ਮਨਾ। ਜੇ ਪ੍ਰਸਾਦ ਤੂੰ ਪਾਵੈਂ ਸਾਚ, ਉਹਦੀ ਕਿਰਪਾ ਨਾਲ ਹੀ ਸੱਚ ਨਾਲ ਸੰਬੰਧ ਜੁੜਿਆ ਕਰਦਾ ਹੈ ਭਾਈ, ਏਦਾਂ ਨਹੀਂ ਜੁੜਦਾ। ਰੇ ਮਨ ਮੇਰੇ ਤੂੰ ਤਾਂ ਸਿਉ ਰਾਚ, ਏ ਮੇਰੇ ਮਨ ਪ੍ਰਭੂ ਨਾਲ ਰਚ, ਰਚ ਭਾਵ ਜੁੜਨਾ ਕਰ, ਗੁਰੂ ਨਾਲ ਜੁੜਨਾ ਕਰ, ਗੁਰਬਾਣੀ ਨਾਲ ਜੁੜਨਾ ਕਰ, ਇਹੀ ਪੂਰਾ ਵਿਚੋਲਾ ਹੈ ਜਿਹੜਾ ਪ੍ਰਭੂ ਨਾਲ ਮਿਲਾਪ ਕਰਾ ਸਕਦਾ ਹੈ। ਮੁਬਾਰਕ ਹੋਰ ਬਹੁਤ ਕੁਝ ਪੜ੍ਹਦੇ ਹੋ, ਪੜ੍ਹੋ, ਪਰ ਭਰੋਸਾ ਕੇਵਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਰੱਖਿਓ। ਇਹਨਾਂ ਦੇ ਪਿਆਰ ਵਿੱਚ ਕਮੀ ਨਹੀਂ ਆਉਂਦੀ। ਰੇ ਮਨ ਮੇਰੇ ਤੂੰ ਤਾਂ ਸਿਉ ਰਾਚ, ਜੁੜਨਾ ਕਰ। ਜੇ ਪ੍ਰਸਾਦ ਸਭ ਕੀ ਗਤ ਹੋਏ, ਸਭ ਦਾ ਕਲਿਆਣ, ਜੀਵਾਂ ਦੀ ਗਤੀ ਮਨ ਕਰਕੇ ਵੀ, ਬਾਹਰੀ ਗਤੀ ਵੀ ਉਹਦੀ ਕਿਰਪਾ ਦੁਆਰਾ ਹੀ ਹੋ ਸਕਦੀ ਹੈ ਭਾਈ, ਜਿਹਦੀ ਕਿਰਪਾ ਨਾਲ ਸਾਰੇ ਹੀ ਕਬੂਲ ਹੋ ਜਾਂਦੇ ਹਨ। ਹੁਣ ਕਿਸੇ ਨੇ ਨਾ ਗੁਰਦੁਆਰਾ ਸਾਹਿਬ ਆਉਣਾ ਹੈ ਜਾਂ ਤਰਤਾਲੀ ਇੱਥੇ ਦੇਖੋ, ਆ ਰਾਈਟ ਸਾਈਡ ਤਰਤਾਲੀ ਬੱਸ ਸਟੈਂਡ ਹੈ, ਕਿਸੇ ਨੇ ਬੱਸ ਸਟੈਂਡ ਜਾਣਾ ਹੈ, ਇੱਕ ਇੱਥੋਂ ਗਿਆ ਪਹਿਲੇ ਗੋਲ ਚੱਕਰ ਤੋਂ ਟਰਨ ਮੁੜ ਗਿਆ ਰਾਈਟ ਸਾਈਡ, ਉਹ ਉੱਧਰ ਘੁੰਮ ਕੇ ਫੇਰ ਸਿੱਧਾ ਹੋਇਆ, ਫੇਰ ਪਿੱਛੇ ਮੁੜ ਕੇ ਬੱਸ ਸਟੈਂਡ ਤੇ ਆਇਆ। ਇੱਕ ਗੋਲ ਚੱਕਰ ਤੋਂ ਸਿੱਧਾ ਹੋ ਕੇ ਜਿਹੜੀ ਫਸਟ ਲਾਈਟ ਆ ਉਹਨਾਂ ਤੋਂ ਮੁੜ ਗਿਆ, ਉਹ ਲਾਈਟਸ ਤੋਂ ਅੰਦਰ ਗਿਆ, ਉਹ ਉੱਥੇ ਵੜ ਗਿਆ ਜਲਦੀ ਜਲਦੀ। ਇੱਕ ਉਹ ਤੋਂ ਅਗਾਂਹ ਮੋੜ ਹੈ, ਉਹ ਉੱਥੋਂ ਜਾ ਕੇ ਮੁੜਿਆ। ਇੱਕ ਪਤਾ ਕੀ, ਇੱਕ ਉਹ ਚਾਲੀ ਜਿਹੜੀ ਸਕੂਟਰ ਮਾਰਕੀਟ ਆ ਉੱਥੋਂ ਜਾ ਕੇ ਮੁੜ ਕੇ ਆਇਆ ਉੱਪਰ ਨੂੰ। ਇੱਕ ਹੋਰ, ਇੱਕ ਉਹ ਪੰਤਾਲੀ ਸੈਕਟਰ ਪੁੱਜ ਗਿਆ, ਉੱਥੋਂ ਘੁੰਮ ਕੇ ਆਇਆ। ਇੱਕ ਹੋਰ, ਇੱਕ ਨੇ ਇੱਧਰ ਮੋੜ ਲਿਆ ਪਿੱਛੇ, ਉਹ ਟ੍ਰਿਬਿਊਨ ਚੌਂਕ ਨੂੰ ਘੁੰਮ ਕੇ ਪਤਾ ਨਹੀਂ ਕਿੱਥੇ ਨੂੰ ਘੁੰਮ ਕੇ ਫੇਰ ਆਇਆ। ਇੱਕ ਇੱਧਰ ਨੂੰ ਚੱਲ ਗਿਆ ਪਿੱਛੇ, ਉਹ ਇਕਤਾਲੀ, ਬਿਆਲੀ, ਚਾਲੀ ਸਾਰੇ ਕਿਤੇ ਘੁੰਮ ਕੇ ਖਰੜ ਚੱਲ ਗਿਆ, ਫਿਰ ਉਹ ਪਿੱਛੇ ਲਾਂਡਰਾਂ, ਫੇਰ ਸਿੱਧਾ ਸੱਤ ਫੇਜ਼ ਨੂੰ ਫੇਰ ਤਰਤਾਲੀ ਆਇਆ। ਮੁਕਤੀ ਤੇ ਗੁਰੂ ਨੇ ਹੀ ਕਰਨੀ ਹੈ। ਆਖੋ ਸਤਨਾਮ। ਮੁਕਤੀ ਹੋਰ ਕਿਤੇ ਨਹੀਂ ਹੋ ਸਕਦੀ, ਤੇ ਜਿਉਂਦਿਆਂ ਮੁਕਤੀ ਹੋਣੀ ਹੈ। ਬੇਣੀ ਕਹਿ ਸੁਨੋਰੇ ਭਗਤੋ ਮਰਨ ਮੁਕਤ ਕਿਨ ਪਾਈ। ਜਾਣਾ ਤੇ ਤਰਤਾਲੀ ਹੈ, ਜਿੱਥੇ ਮਰਜ਼ੀ ਤੇ ਕੋਈ ਏਦਾਂ ਘੁੰਮ ਕੇ ਆ ਗਿਆ, ਕੋਈ ਛੋੜ, ਕੋਈ ਸਿੱਧਾ ਹੀ ਚੱਲ ਗਿਆ, ਕੋਈ ਬੜੇ ਗੇੜੇ ਖਾ ਕੇ ਆਇਆ। ਇੱਕ ਹੁਕਮੀ ਸਦਾ ਭਵਾਈਐ। ਮਨਾ ਜਿੰਨੇ ਮਰਜ਼ੀ ਰਟਨ ਕਰ ਲੈ, ਜਿੱਥੇ ਮਰਜ਼ੀ ਜਾ, ਕਰਮ ਕਾਂਡ ਕਰ, ਭਟਕਦਾ ਫਿਰ, ਘੁੰਮ ਘੁਮਾ ਕੇ ਆਉਣਾ ਤਾਂ ਗੁਰੂ ਦੇ ਦਰ ਤੇ ਹੀ ਪੈਣਾ ਹੈ। ਸ਼ੁਕਰ ਕਰੀਏ ਜੇ ਪ੍ਰਸਾਦ ਸਭ ਕੀ ਗਤ ਹੋਏ, ਐਸਾ ਗੁਰੂ ਹੀ ਜਿਹਦੀ ਕਿਰਪਾ ਨਾਲ ਸਾਰੇ ਹੀ ਕਬੂਲ ਹੋ ਜਾਂਦੇ ਨੇ। ਗੁਰੂ ਕਰਦਾ, ਗੁਰੂ ਸਮਰੱਥ ਹੈ। ਨਾਨਕ ਜਾਪ ਜਪੈ ਜਪ ਸੋਏ। ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਐਸੇ ਪ੍ਰਭੂ ਨੂੰ ਹਰ ਵੇਲੇ ਸਿਮਰ ਭਾਈ, ਉਹਦਾ ਜਾਪ ਕਰ। ਵਾਹਿਗੁਰੂ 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 ਵਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।